ਦੋਸਤੋ, ਬਲਵਿੰਦਰ ਸਿੰਘ ਆਪਣੀ ਮਹਿੰਗੀ ਫੋਰਚੂਨਰ ਗੱਡੀ ਦੇ ਵਿੱਚ ਅੱਜ ਬਾਜ਼ਾਰ ਦੇ ਵਿੱਚ ਸੀ। ਡਰਾਈਵਰ ਨੂੰ ਆਖਦਾ ਹੈ ਕਿ ਤਹਿਸੀਲ ਦਫ਼ਤਰ ਦੇ ਵਿੱਚ ਮੇਰਾ ਕੁਝ ਕੰਮ ਹੈ ਤੇ ਉੱਥੇ ਆਪਾਂ ਜਾ ਕੇ ਆਉਣਾ ਹੈ। ਡਰਾਈਵਰ ਕਹਿੰਦਾ ਹੈ, ਠੀਕ ਹੈ ਸਾਹਿਬ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ। ਆਪਾਂ ਤਹਿਸੀਲ ਦਫ਼ਤਰ ਪਹਿਲਾਂ ਜਾ ਆਈਏ ਕਿ ਬਾਅਦ 'ਚ? ਤਾਂ ਅੱਗੋਂ ਬਲਵਿੰਦਰ ਸਿੰਘ ਕਹਿੰਦਾ, ਨਹੀਂ, ਆਪਾਂ ਤਹਿਸੀਲ ਦਫ਼ਤਰ ਪਹਿਲਾਂ ਚੱਲ ਪੜਦੇ ਹਾਂ, ਉੱਥੇ ਪਤਾ ਨਹੀਂ ਕਿੰਨਾ ਕੁ ਸਮਾਂ ਲੱਗ ਜੇ, ਬਾਅਦ ਦੇ ਵਿੱਚ ਇੱਧਰ ਤਾਂ ਫਿਰ ਵੀ ਆ ਜਾਵਾਂਗੇ, ਜੇਕਰ ਨਹੀਂ ਜਾਇਆ ਗਿਆ ਤਾਂ ਕੋਈ ਗੱਲ ਨਹੀਂ, ਆਪਾਂ ਕੱਲ੍ਹ ਚਲੇ ਜਾਵਾਂਗੇ। ਡਰਾਈਵਰ ਗੱਲ ਸੁਣ ਲੈਂਦਾ ਹੈ ਤੇ ਗੱਡੀ ਦਾ ਮੂੰਹ ਜਿਹੜਾ ਤਹਿਸੀਲ ਦਫ਼ਤਰ ਦੇ ਵੱਲ ਘੁਮਾ ਲੈਂਦਾ ਹੈ। ਤਹਿਸੀਲ ਦਫ਼ਤਰ ਤੋਂ ਥੋੜ੍ਹੀ ਹੀ ਦੂਰ ਇੱਕ ਫਾਟਕ ਹੈ ਜੋ ਕਿ ਇਸ ਸਮੇਂ ਬੰਦ ਹੈ। ਦੋਸਤੋ, ਫਾਟਕ ਦੇ ਉੱਪਰ ਮਹਿੰਗੀ ਫੋਰਚੂਨਰ ਗੱਡੀ ਰੁਕੀ ਦੇਖ ਕੇ ਕਈ ਸਾਰੇ ਭਿਖਾਰੀ ਉੱਥੇ ਆਸ-ਪਾਸ ਇਕੱਠੇ ਹੋ ਗਏ ਅਤੇ ਸਭ ਭੀਖ ਮੰਗ ਰਹੇ ਸਨ। ਕੋਈ ਕੁਝ ਰੁਪਏ, ਕੋਈ ਕੁਝ ਆਪਣੇ ਖਾਣੇ ਦੇ ਲਈ ਪੈਸੇ ਮੰਗ ਰਹੇ ਸਨ। ਇਹਨਾਂ ਦੇ ਵਿੱਚ ਇੱਕ ਜਵਾਨ ਔਰਤ ਜੋ ਕਿ ਗੁਰਮੀਤ ਹੈ, ਉਹ ਪੈਸੇ ਮੰਗ ਰਹੀ ਹੈ। ਦੋਸਤੋ, ਇੱਕ ਇੱਕ ਕਰਕੇ ਸਭ ਨੂੰ ਵੀਹ ਵੀਹ ਰੁਪਏ ਦੇ ਕੇ ਬਲਵਿੰਦਰ ਸਿੰਘ ਤੋਰ ਰਿਹਾ ਹੈ। ਉਸ ਨੂੰ ਆਪਣੇ ਪੈਸੇ ਤੇ ਬਹੁਤ ਘਮੰਡ ਹੈ। ਉਹ ਆਪਣੇ ਸਭ ਚੀਜ਼ਾਂ ਨੂੰ ਆਪਣੇ ਪੈਸੇ ਨਾਲ ਤੋਲਦਾ ਹੈ। ਉਸ ਨੂੰ ਲੱਗਦਾ ਹੈ ਚੰਗਿਆਈ ਵੀ ਜਿਹੜੀ ਹੈ ਪੈਸੇ ਨਾਲ ਖਰੀਦੀ ਜਾ ਸਕਦੀ ਹੈ। ਕਦੇ ਵੀ ਪੈਸੇ ਤੋਂ ਬਿਨਾਂ ਕਿਸੇ ਨਾਲ ਗੱਲ ਨਹੀਂ ਕਰਦਾ ਤੇ ਲਾਲਚੀ ਆਦਮੀ ਹੈ। ਫਿਰ ਵੀ ਪੈਸੇ ਦਾ ਦਿਖਾਵਾ ਕਰਨ ਦੇ ਲਈ ਹਮੇਸ਼ਾ ਦਾਨ ਪੁੰਨ ਕਰਦਾ ਰਹਿੰਦਾ ਹੈ, ਲੇਕਿਨ ਦਾਨ ਥੋੜ੍ਹਾ ਕਰਦਾ ਹੈ, ਉਸਦਾ ਦਿਖਾਵਾ ਜ਼ਿਆਦਾ। ਬਲਵਿੰਦਰ ਸਿੰਘ ਦੀ ਅੱਜ ਇਹ ਆਕੜ ਉਸਦੇ ਸਾਹਮਣੇ ਆਉਣ ਵਾਲੀ ਸੀ। ਉਸਦੇ ਕਰਮਾਂ ਦਾ ਫਲ ਉਸਨੂੰ ਮਿਲਣ ਵਾਲਾ ਸੀ। ਦੋਸਤੋ, ਬਲਵਿੰਦਰ ਸਿੰਘ ਜਿਵੇਂ ਹੀ ਸਭ ਨੂੰ ਪੈਸੇ ਦੇ ਕੇ ਤੋਰ ਰਿਹਾ ਸੀ, ਅੱਗੇ ਇੱਕ ਜਵਾਨ ਔਰਤ ਜਿਸ ਦਾ ਮੂੰਹ ਢਕਿਆ ਹੋਇਆ ਸੀ, ਬਲਵਿੰਦਰ ਸਿੰਘ ਦੇ ਕੁੜੀ ਦੀ ਉਮਰ ਦੀ ਸੀ ਤੇ ਆਪਣਾ ਹੱਥ ਅੱਗੇ ਕਰਦੀ ਹੈ। ਹੱਥ ਦੇ ਵਿੱਚ ਇੱਕ ਅਨੋਖਾ ਜਿਹਾ ਪੁਰਾਣਾ ਜਿਹਾ ਕੰਗਣ ਪਾਇਆ ਹੈ, ਚੂੜੀ ਪਾਈ ਹੈ। ਬਲਵਿੰਦਰ ਸਿੰਘ ਚੂੜੀ ਨੂੰ ਪਛਾਣ ਜਾਂਦਾ ਹੈ ਤੇ ਕਹਿੰਦਾ ਹੈ, ਕੁੜੀਏ, ਇਹ ਚੂੜੀ ਤੇਰੇ ਕੋਲ ਕਿਵੇਂ ਆਈ? ਅੱਗੋਂ ਗੁਰਮੀਤ ਆਖਦੀ ਹੈ, ਸਾਹਿਬ, ਮੇਰੇ ਕੋਲ ਤਾਂ ਪਹਿਲਾਂ ਦੀ ਹੈ। ਆਵਾਜ਼ ਪਛਾਣ ਜਾਂਦਾ ਹੈ ਤੇ ਕਹਿੰਦਾ ਹੈ, ਗੁਰਮੀਤ, ਤੂੰ ਤਾਂ? ਗੁਰਮੀਤ ਆਪਣੇ ਪਿਤਾ ਨੂੰ ਦੇਖ ਕੇ ਰੋ ਪੈਂਦੀ ਹੈ। ਉੱਥੇ ਹੀ ਭੁੱਬਾ ਮਾਰ ਕੇ ਇੱਕਦਮ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਦੋਸਤੋ, ਉੱਥੇ ਭਾਵੁਕ ਮਾਹੌਲ ਬਣ ਜਾਂਦਾ ਹੈ। ਕੁੜੀ ਨੂੰ ਆਪਣੇ ਗੱਡੀ ਦੇ ਵਿੱਚ ਬਿਠਾਉਂਦਾ ਹੈ ਤੇ ਇੱਕ ਸਾਈਡ ਵਾਲੇ ਹੋਟਲ ਦੇ ਵਿੱਚ ਲੈ ਜਾਂਦਾ ਹੈ। ਆਪਣੀ ਧੀ ਦੀ ਇਹ ਹਾਲਤ ਦੇਖ ਕੇ ਉਸ ਤੋਂ ਰਿਹਾ ਨਹੀਂ ਜਾਂਦਾ, ਉਹ ਵੀ ਰੋ ਪੈਂਦਾ ਹੈ। ਅੱਜ ਬਲਵਿੰਦਰ ਸਿੰਘ ਦੀ ਜਿਹੜੀ ਆਕੜ ਹੈ, ਜਿਹੜਾ ਘਮੰਡ ਹੈ, ਚੂਰ-ਚੂਰ ਹੋ ਕੇ ਧਰਤੀ ਤੇ ਡਿੱਗ ਪਿਆ ਸੀ। ਜ਼ਮੀਨ ਤੇ ਡਿੱਗ ਕੇ ਧਾਹਾਂ ਮਾਰ ਕੇ ਰੋਂਦਾ ਹੈ। ਹੋਟਲ ਵਾਲੇ ਵੀ ਦੇਖ ਕੇ ਹੈਰਾਨ ਸਨ, ਐਡਾ ਵੱਡਾ ਅਮੀਰ ਆਦਮੀ ਇੱਕ ਭਿਖਾਰਨ ਨੂੰ ਦੇਖ ਕੇ ਇਸ ਤਰ੍ਹਾਂ ਕਮਲਿਆਂ ਵਾਂਗ ਕਿਉਂ ਰੋ ਰਿਹਾ ਹੈ? ਆਖਿਰਕਾਰ ਕੀ ਵਜ੍ਹਾ ਹੈ? ਕਿਸੇ ਨੂੰ ਵੀ ਕੋਈ ਗੱਲ ਸਮਝ ਨਹੀਂ ਆ ਰਹੀ ਸੀ। ਆਪਣੀ ਧੀ ਨੂੰ ਪੁੱਛਦਾ ਹੈ, ਧੀਏ, ਮੈਂ ਤਾਂ ਤੈਨੂੰ ਚਾਵਾਂ ਨਾਲ ਪਾਲਿਆ ਸੀ, ਤੈਨੂੰ ਰਾਣੀਆਂ ਵਾਂਗ ਰੱਖਿਆ ਸੀ, ਰਾਣੀਆਂ ਵਾਂਗ ਤੈਨੂੰ ਵਿਆਹਿਆ ਸੀ, ਤੇ ਹੁਣ ਅੱਜ ਤੇਰੇ ਨਾਲ ਕੀ ਭਾਣਾ ਵਾਪਰ ਗਿਆ ਹੈ? ਤੂੰ ਤਾਂ ਉਹ ਇੰਨੇ ਤਕੜੇ ਘਰ ਦੇ ਵਿੱਚ ਵਿਆਹੀ ਸੀ, ਤਾਂ ਹੀ ਮੈਂ ਸੋਚਾਂ ਵੀ ਚਾਰ ਪੰਜ ਮਹੀਨੇ ਹੋ ਗਏ ਤੇਰਾ ਫੋਨ ਕਿਉਂ ਨਹੀਂ ਆਇਆ। ਧੀਏ, ਜੇਕਰ ਇਹੋ ਜਿਹੀ ਗੱਲ ਸੀ ਤਾਂ ਮੇਰੇ ਕੋਲ ਕਿਉਂ ਨਹੀਂ ਆਈ? ਆਖਿਰਕਾਰ ਕੀ ਵਜ੍ਹਾ ਸੀ ਤੂੰ ਇੱਥੇ ਭੀਖ ਮੰਗ ਰਹੀ ਹੈ? ਇੱਕ ਵਾਰ ਮੈਨੂੰ ਫੋਨ ਕਰ ਦਿੱਤਾ ਹੁੰਦਾ, ਮੈਂ ਪੈਰੇ ਚੱਲ ਕੇ ਇੱਥੇ ਆ ਜਾਂਦਾ। ਧੀਏ, ਤੇਰੇ ਵਾਸਤੇ ਜਾਨ ਕੁਰਬਾਨ ਹੈ। ਮੇਰੇ ਕਿਹੜਾ ਕੋਈ ਹੋਰ ਧੀ ਪੁੱਤਰ ਹਨ? ਤੂੰ ਹੀ ਮੇਰੀ ਜ਼ਿੰਦਗੀ ਹੈ ਤੇ ਤੇਰੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕੀ ਚੱਟਾਂਗਾ ਮੈਂ ਇਸ ਪੈਸੇ ਨੂੰ ਜੋ ਆਪਣੀ ਧੀ ਨੂੰ ਭੀਖ ਮੰਗਣ ਤੇ ਮਜਬੂਰ ਕਰਦੇ? ਦੱਸ ਦੱਸ ਤਾਂ ਸਹੀ, ਆਖਿਰਕਾਰ ਕੀ ਗੱਲ ਹੈ? ਤਾਂ ਉਹ ਸਾਰੀ ਗੱਲਬਾਤ ਦੱਸਦੀ ਹੈ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਆਪਾਂ ਗੱਲ ਕਰ ਰਹੇ ਹਾਂ ਪਟਿਆਲਾ ਸ਼ਹਿਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੀ, ਜਿੱਥੇ ਬਲਵਿੰਦਰ ਸਿੰਘ ਨਾਮ ਦਾ ਇੱਕ ਬਹੁਤ ਅਮੀਰ ਬੰਦਾ ਰਹਿੰਦਾ ਸੀ। ਪਿੰਡ ਦੀ ਸਰਪੰਚੀ ਘੱਟੋ ਘੱਟ ਪਿਛਲੇ ਪੰਦਰਾਂ ਸਾਲਾਂ ਤੋਂ ਉਸਦੇ ਕੋਲ ਹੈ। ਕਦੇ ਵੀ ਕਿਸੇ ਨੂੰ ਸਾਹਮਣੇ ਜਿੱਤਣ ਨਹੀਂ ਦਿੰਦਾ। ਆਪਣੇ ਪੈਸੇ ਦੇ ਹੰਕਾਰ ਦੇ ਨਾਲ, ਆਪਣੇ ਪੈਸੇ ਦੇ ਦਮ ਤੇ ਸਭ ਕੁਝ ਖਰੀਦਣਾ ਚਾਹੁੰਦਾ ਹੈ। ਪਿੰਡ ਦੇ ਵਿੱਚ ਅੱਧੇ ਤੋਂ ਜ਼ਿਆਦਾ ਜ਼ਮੀਨ ਉਸਦੇ ਕੋਲ ਹੈ ਤੇ ਪਿੰਡਾਂ ਵਿੱਚ ਉਸਦਾ ਨਾਮ ਬੋਲਦਾ ਹੈ। ਘਰੇ ਉਸਦੇ ਐਮ ਐਲ ਏ, ਕਦੇ ਐਮ ਪੀ ਵੀ ਆਉਂਦੇ ਹਨ, ਮੰਤਰੀ ਉਸਨੂੰ ਘਰੇ ਮਿਲਣ ਆਉਂਦੇ ਹਨ ਤੇ ਪੂਰੀ ਚੜ੍ਹਾਈ ਹੈ। ਤੇ S H O, S P ਤਾਂ ਉਹ ਕੁਝ ਜਾਣਦਾ ਨਹੀਂ ਹੈ, ਪੂਰੀ ਉੱਥੋਂ ਤੱਕ ਪਹੁੰਚ ਹੈ ਤੇ ਮੰਤਰੀਆਂ ਦੇ ਨਾਲ ਉੱਠਣਾ ਬੈਠਣਾ ਹੈ, ਪੂਰੀ ਚੜ੍ਹਾਈ ਹੈ ਦੋਸਤੋ। ਇਸੇ ਤਰ੍ਹਾਂ ਚੱਲੋ ਜੀ, ਸਮਾਂ ਬੀਤਦਾ ਜਾਂਦਾ ਹੈ। ਬਲਵਿੰਦਰ ਸਿੰਘ ਦੀ ਪਤਨੀ ਬੜੇ ਸਮੇਂ ਪਹਿਲਾਂ ਮਰ ਚੁੱਕੀ ਸੀ ਤੇ ਉਸਦੀ ਧੀ ਜਿਹੜੀ ਹੈ ਉਹ ਘਰ ਦੇ ਵਿੱਚ ਇਕੱਲੀ ਹੈ, ਆਪਣੇ ਪਿਤਾ ਦੇ ਨਾਲ ਇਕੱਲਿਆਂ ਰਹਿੰਦੀ ਹੈ। ਘਰ ਦੇ ਵਿੱਚ ਨੌਕਰ ਚਾਕਰਾਂ ਦੀ ਕੋਈ ਕਮੀ ਨਹੀਂ ਹੈ। ਧੀ ਨੂੰ ਰਾਜਕੁਮਾਰੀਆਂ ਵਾਂਗ ਮਹਿਲਾਂ ਦੇ ਵਿੱਚ ਰੱਖਦਾ ਹੈ। ਇੱਕ ਵਾਰ ਧੀ ਜਿਹੜੀ ਹੈ ਕੁਝ ਵੀ ਮੂੰਹ ਤੋਂ ਕੱਢ ਦੇਵੇ ਤਾਂ ਅਗਲੇ ਹੀ ਪਲ ਉਸਨੂੰ ਲਿਆ ਕੇ ਦਿੰਦਾ ਹੈ। ਇਸੇ ਤਰ੍ਹਾਂ ਚੱਲ ਰਿਹਾ ਸੀ। ਗੁਰਮੀਤ ਵੀ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦੀ ਸੀ। ਆਪਣੇ ਪਿਤਾ ਦੀ ਹਰ ਆਗਿਆ ਮੰਨਦੀ ਹੈ, ਜਿਵੇਂ ਉਸਦਾ ਪਿਤਾ ਕਹਿੰਦਾ ਹੈ ਉਵੇਂ ਕਰਦੀ ਹੈ। ਬੜੀ ਸਿਆਣੀ ਹੈ ਤੇ ਹੋਰਾਂ ਅਮੀਰ ਕੁੜੀਆਂ ਵਾਂਗ ਬਿਲਕੁਲ ਹੰਕਾਰ ਨਹੀਂ ਰੱਖਦੀ। ਆਪਣੇ ਪਿਤਾ ਤੋਂ ਠੀਕ ਉਲਟ ਆਪਣੀ ਮਾਤਾ ਤੇ ਗਈ ਹੈ। ਆਪਣੀ ਮਾਤਾ ਵਾਂਗ ਸ਼ੀਤਲ ਸੁਭਾਅ ਦੀ ਹੈ ਤੇ ਠੰਡੇ ਸੁਭਾਅ ਦੀ ਅਤੇ ਆਪਣੇ ਪਿਤਾ ਦੀ ਪੂਰੀ ਆਗਿਆ ਕਰਨੀ, ਆਪਣੇ ਪਿਤਾ ਤੋਂ ਜਾਨ ਵਾਰਦੀ ਹੈ। ਇਸੇ ਤਰ੍ਹਾਂ ਚੱਲ ਰਿਹਾ ਸੀ। ਗੁਰਮੀਤ ਦੀ ਹਜੇ ਪੜ੍ਹਾਈ ਚੱਲ ਰਹੀ ਹੈ, ਬੀ ਏ ਦੇ ਵਿੱਚ ਪੜ੍ਹਦੀ ਹੈ। ਲੇਕਿਨ ਬਲਵਿੰਦਰ ਸਿੰਘ ਨੂੰ ਇੱਕ ਆਪਣੇ ਤੋਂ ਵੀ ਉੱਚੇ ਘਰ ਦਾ ਰਿਸ਼ਤਾ ਆਉਂਦਾ ਹੈ ਉਸਦੀ ਧੀ ਵਾਸਤੇ। ਹੁਣ ਨਾਲ ਦੇ ਸਾਥੀ ਬਲਵਿੰਦਰ ਸਿੰਘ ਨੂੰ ਕਹਿੰਦੇ ਨੇ ਕਿ ਦੇਖ, ਤੇਰੀ ਪਹਿਲਾਂ ਹੀ ਇੱਜ਼ਤ ਬਹੁਤ ਹੈ, ਜੇਕਰ ਤੇਰੀ ਧੀ ਕਿਸੇ ਵੱਡੇ ਘਰ ਦੇ ਵਿੱਚ ਵਿਆਹੀ ਗਈ ਤਾਂ ਤੇਰੀ ਇੱਜ਼ਤ ਦੇ ਵਿੱਚ ਚਾਰ ਚੰਨ ਲੱਗ ਜਾਣਗੇ ਤੇ ਤੂੰ ਹੋਰ ਵੱਡਾ ਬੰਦਾ ਬਣ ਜਾਵੇਂਗਾ, ਤੇਰੀ ਹੋਰ ਵੱਡੇ ਬੰਦਿਆਂ ਨਾਲ ਗੱਲਬਾਤ ਹੋ ਜਾਵੇਗੀ। ਬਲਵਿੰਦਰ ਸਿੰਘ ਆਪਣੀ ਧੀ ਨੂੰ ਬਿਨਾਂ ਪੁੱਛੇ ਹੀ ਉਸ ਰਿਸ਼ਤੇ ਦੇ ਲਈ ਹਾਂ ਕਰ ਦਿੰਦਾ ਹੈ। ਬਾਅਦ ਦੇ ਵਿੱਚ ਉਸ ਨੂੰ ਪਤਾ ਲੱਗਦਾ ਹੈ ਵੀ ਮੁੰਡਾ ਤਾਂ ਸ਼ਰਾਬ ਪੀਂਦਾ ਹੈ, ਅਯਾਸ਼ੀਆਂ ਕਰਦਾ ਹੈ। ਲੇਕਿਨ ਫਿਰ ਸੋਚਿਆ ਵੀ ਅਮੀਰ ਘਰਾਂ ਦੇ ਮੁੰਡੇ ਤਾਂ ਇੰਨਾ ਸਭ ਕੁਝ ਕਰਦੇ ਹੁੰਦੇ ਹਨ, ਨੋਰਮਲ ਹੈ, ਫਿਰ ਕੀ ਹੋਇਆ, ਧੀ ਰਾਣੀ ਉੱਥੇ ਬਿਲਕੁਲ ਰਾਣੀਆਂ ਵਾਂਗ ਰਹੇਗੀ ਤੇ ਉਸ ਨੂੰ ਕੋਈ ਕਮੀ ਨਹੀਂ ਹੋਣੀ। ਆਪਣੀ ਧੀ ਗੁਰਮੀਤ ਨੂੰ ਸਮਝਾਉਂਦਾ ਹੈ ਵੀ ਤੈਨੂੰ ਉੱਥੇ ਬਿਲਕੁਲ ਵੀ ਦੁੱਖ ਨਹੀਂ ਹੋਣਾ, ਸਾਰੀ ਜ਼ਿੰਦਗੀ ਇੱਥੋਂ ਨਾਲ ਵੀ ਵਧੀਆ ਖੁਸ਼ ਰਹੇਂਗੀ, ਬਿਲਕੁਲ ਤੈਨੂੰ ਵਧੀਆ ਰੱਖਣਗੇ ਉੱਥੇ, ਇਹ ਮੇਰਾ ਤੇਰੇ ਨਾਲ ਵਾਅਦਾ ਹੈ। ਗੁਰਮੀਤ ਆਪਣੇ ਪਿਤਾ ਤੇ ਯਕੀਨ ਕਰਦੀ ਹੈ ਤੇ ਕਹਿੰਦੀ ਹੈ, ਕੋਈ ਗੱਲ ਨਹੀਂ ਪਿਤਾ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰ ਲਵਾਂਗੀ। ਮੈਂ ਤੁਹਾਡੇ ਤੋਂ ਬਾਹਰ ਨਹੀਂ ਜਾਣਾ, ਜਿੱਥੇ ਤੁਸੀਂ ਮੇਰਾ ਵਿਆਹ ਕਰੋਗੇ ਮੈਂ ਉੱਥੇ ਵਿਆਹ ਕਰਵਾ ਲਵਾਂਗੀ, ਨਾ ਹੀ ਮੈਂ ਕੋਈ ਵਿਚਾਰ ਕਰਨਾ ਹੈ, ਬਸ ਤੁਹਾਡੀ ਆਗਿਆ ਸਿਰ ਮੱਥੇ। ਹੁਣ ਆਪਣੀ ਬੇਟੀ ਦੀ ਐਨੀ ਗੱਲ ਸੁਣ ਕੇ ਪਿਤਾ ਬੇਟੀ ਨੂੰ ਗਲ ਦੇ ਨਾਲ ਲਗਾ ਲੈਂਦਾ ਹੈ। ਗੱਡੀਆਂ ਵਾਲੇ ਸ਼ੋਰੂਮ ਜਾਂਦਾ ਹੈ, ਕਹਿੰਦਾ ਹੈ ਵੀ ਇੱਥੋਂ ਕੋਈ ਗੱਡੀ ਪਸੰਦ ਹੈ ਤਾਂ ਉਹ ਲੈ ਲੈ, ਉਸ ਤੇ ਬਸ ਇੱਕ ਵਾਰ ਅੱਖ ਰੱਖ ਦੇ, ਮੈਂ ਤੈਨੂੰ ਦਵਾ ਦੇਵਾਂਗਾ। ਬੇਟੀ ਗੁਰਮੀਤ ਕਹਿੰਦੀ ਹੈ, ਮੇਰੇ ਕੋਲ ਪਹਿਲਾਂ ਹੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਹਨ, ਐਨੇ ਵਧੀਆ ਆਪਣੇ ਕੋਲ ਸਾਧਨ ਹਨ, ਐਨੇ ਵਧੀਆ ਮੋਟਰਸਾਈਕਲ ਹਨ, ਮੈਂ ਕੀ ਕਰਨਾ ਹੈ ਹੋਰ ਗੱਡੀਆਂ ਦਾ। ਲੇਕਿਨ ਅੱਗੋਂ ਚਲੋ ਕੋਈ ਗੱਲ ਨਹੀਂ, ਪਿਤਾ ਜੀ ਬਾਰ-ਬਾਰ ਕਹਿ ਰਹੇ ਹਨ ਤਾਂ ਇੱਕ ਠੀਕ ਠਾਕ ਜਿਹੀ ਗੱਡੀ ਜੋ ਕਿ ਉਸ ਨੂੰ ਪਸੰਦ ਹੈ ਉਹ ਲੈ ਲੈਂਦੀ ਹੈ। ਅੱਜ ਗੱਡੀ ਦਵਾ ਕੇ ਲਿਆਇਆ ਹੈ ਆਪਣੀ ਬੇਟੀ ਨੂੰ। ਰਿਸ਼ਤੇ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ ਹੈ ਤੇ ਸਾਰੇ ਪਿੰਡ ਦੇ ਵਿੱਚ ਲੱਡੂ ਵੰਡਾ ਦਿੰਦਾ ਹੈ। ਦੋਸਤੋ, ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਦਿਨਾਂ ਦੇ ਵਿੱਚ ਦੇਖਦੇ ਦੇਖਦੇ ਸਭ ਰਿਸ਼ਤੇਦਾਰ ਘਰ ਆ ਜਾਂਦੇ ਹਨ। ਰਾਜੇ ਰਾਣੀਆਂ ਵਾਂਗ ਵਿਆਹ ਕੀਤਾ ਜਾਂਦਾ ਹੈ। ਵਧੀਆ ਪਟਿਆਲਾ ਸ਼ਹਿਰ ਦਾ ਸਭ ਤੋਂ ਮਹਿੰਗਾ ਪੈਲੇਸ ਬੁੱਕ ਕੀਤਾ ਜਾਂਦਾ ਹੈ ਤੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਮੰਤਰੀ ਉਸ ਵਿਆਹ ਦੇ ਵਿੱਚ ਹਾਜ਼ਰ ਹਨ। ਸਾਰੇ ਐਮ ਐਲ ਏ ਇਲਾਕੇ ਦੇ ਉਸ ਵਿਆਹ ਦੇ ਵਿੱਚ ਸਨ। ਸਾਰੇ ਮੀਡੀਆ ਵਾਲੇ ਅੱਜ ਵਿਆਹ ਦੀ ਕਵਰੇਜ ਕਰ ਰਹੇ ਸਨ ਤੇ ਕੈਮਰਿਆਂ ਵਾਲੇ ਚਾਰੇ ਪਾਸੇ ਮੰਤਰੀਆਂ ਦੀਆਂ ਫੋਟੋਆਂ ਖਿੱਚ ਰਹੇ ਸਨ। ਬਿਲਕੁਲ ਪ੍ਰਾਈਮ ਮਾਹੌਲ ਸੀ। ਭਿਖਾਰੀ ਜਿਹੜੇ ਹਨ ਉਹਨਾਂ ਦੇ ਵਾਸਤੇ ਅਲੱਗ ਛੋਟਾ ਟੈਂਟ ਲਗਾ ਦਿੱਤਾ ਹੈ ਤੇ ਲੰਗਰ ਲਗਾ ਕੇ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਬੜਾ ਸੁੰਦਰ ਮਾਹੌਲ ਹੈ। ਚਲੋ ਜੀ, ਲਾਵਾਂ ਲਈਆਂ ਜਾਂਦੀਆਂ ਹਨ। ਬਲਵਿੰਦਰ ਦੀ ਧੀ ਗੁਰਮੀਤ ਦਾ ਅੱਜ ਲਖਵਿੰਦਰ ਨਾਲ ਵਿਆਹ ਹੋ ਚੁੱਕਿਆ ਹੈ। ਲਖਵਿੰਦਰ ਜਿਹੜਾ ਹੈ ਉਹੀ ਆਦਮੀ ਹੈ ਜਿਸ ਦੇ ਬਾਰੇ ਆਪਾਂ ਪਹਿਲਾਂ ਗੱਲ ਕੀਤੀ ਹੈ। ਅਯਾਸ਼ ਹੈ, ਸ਼ਰਾਬਾਂ ਪੀਂਦਾ ਹੈ ਤੇ ਸਾਰੀ ਦਿਹਾੜੀ ਆਪਣੇ ਘਰ ਤੋਂ ਬਾਹਰ ਰਹਿੰਦਾ ਹੈ। ਦੋਸਤਾਂ ਦੇ ਨਾਲ ਘੁੰਮਣਾ, ਕਲੱਬਾਂ ਦੇ ਵਿੱਚ ਜਾਣਾ, ਦੇਰ ਰਾਤ ਤੱਕ ਘਰ ਨਾ ਆਉਣਾ, ਜੂਏ ਖੇਡਣਾ ਤੇ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਨਾ, ਇਹ ਉਸਦੀ ਆਮ ਆਦਤ ਹੈ। ਲੇਕਿਨ ਬਲਵਿੰਦਰ ਦੀਆਂ ਅੱਖਾਂ ਤੇ ਪੈਸੇ ਦੀ ਪੱਟੀ ਚੜ੍ਹੀ ਹੋਈ ਸੀ। ਉਸਨੂੰ ਅੱਗੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਆਪਣੀ ਧੀ ਨੂੰ ਐਸੇ ਘਰ ਦੇ ਵਿੱਚ ਤੋਰਦਿਆਂ ਉਸਨੂੰ ਬਿਲਕੁਲ ਵੀ ਝਿਜਕ ਨਹੀਂ ਹੋਈ। ਉਸਨੇ ਕਦੇ ਵੀ ਨਹੀਂ ਸੀ ਸੋਚਿਆ ਵੀ ਅੱਗੇ ਜਾ ਕੇ ਇਹ ਜਿਹੜਾ ਹੈ ਭਿਅੰਕਰ ਮੋੜ ਲਵੇਗਾ। ਅੱਗੇ ਜੋ ਹੁੰਦਾ ਹੈ ਉਸ ਤੋਂ ਬਿਲਕੁਲ ਅਣਜਾਣ ਅੱਜ ਬਲਵਿੰਦਰ ਬਹੁਤ ਖੁਸ਼ ਹੈ। ਉਹ ਤਾਂ ਆਪਣੀ ਧੀ ਨੂੰ ਇੱਕ ਵਾਰ ਮਿਲਣ ਲਈ ਵੀ ਨਹੀਂ ਜਾਂਦਾ। ਉਸਦੀਆਂ ਸਹੇਲੀਆਂ ਉਸਦੇ ਕੋਲ ਹਨ, ਲੇਕਿਨ ਬਲਵਿੰਦਰ ਤਾਂ ਮੰਤਰੀਆਂ ਦੀ ਖਿਦਮਤ ਕਰਨ ਦੇ ਵਿੱਚ ਰੁੱਝਾ ਹੈ। ਵੇਟਰਾਂ ਨੂੰ ਬਾਰ-ਬਾਰ ਕਹਿੰਦਾ ਹੈ ਵੀ ਰਿਸ਼ਤੇਦਾਰ ਭਾਵੇਂ ਰਹਿ ਜਾਣ, ਲੇਕਿਨ ਕਿ ਮੰਤਰੀ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਤੇ ਆਪ ਪਾਣੀ ਲਿਆ ਕੇ, ਆਪ ਚਾਹ ਲਿਆ ਕੇ ਮੰਤਰੀ ਸਾਹਿਬ ਦੇ ਅੱਗੇ ਰੱਖਦਾ ਹੈ। ਪੂਰੀ ਸੇਵਾ ਕਰ ਰਿਹਾ ਸੀ, ਚਮਚਾਗਿਰੀ ਕਰ ਰਿਹਾ ਸੀ। ਬਲਵਿੰਦਰ ਸਿੰਘ ਪੈਸੇ ਪਾਵਰ ਦਾ ਭੁੱਖਾ ਸੀ। ਉਹੀ ਪੈਸਾ ਪਾਵਰ ਉਸਨੂੰ ਅੰਦਾਜ਼ਾ ਵੀ ਨਹੀਂ ਹੈ। ਵਿਆਹ ਹੋ ਜਾਂਦਾ ਹੈ। ਵਿਆਹ ਕੇ ਗੁਰਮੀਤ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆ ਗਈ ਹੈ। ਚੰਗੀ ਨੂੰਹ ਰਾਣੀ ਵਾਂਗ ਆਪਣੀ ਸੱਸ ਸਹੁਰੇ ਦੀ ਪਹਿਲੇ ਦਿਨ ਤੋਂ ਹੀ ਥੋੜ੍ਹੀ ਬਹੁਤੀ ਸੇਵਾ ਸ਼ੁਰੂ ਕਰ ਦਿੰਦੀ ਹੈ। ਸੋਹਣੀ ਵਧੀਆ ਚਾਹ ਬਣਾ ਕੇ ਦਿੰਦੀ ਹੈ। ਸੱਸ ਸਹੁਰੇ ਬੜੇ ਖੁਸ਼ ਹਨ ਵੀ ਬੜੀ ਸੁੰਦਰ, ਬੜੀ ਸਵਾਦ ਚਾਹ ਬਣਾਈ ਹੈ। ਅਸੀਂ ਤਾਂ ਉਮੀਦ ਵੀ ਨਹੀਂ ਲਗਾਈ ਸੀ ਐਨੇ ਵੱਡੇ ਘਰ ਦੀ ਕੁੜੀ ਚਾਹ ਵੀ ਬਣਾਉਣਾ ਜਾਣਦੀ ਹੋਵੇਗੀ। ਸਾਨੂੰ ਤਾਂ ਲੱਗਿਆ ਤੂੰ ਤਾਂ ਸਾਡੇ ਤੇ ਹੁਕਮ ਝਾੜੇਂਗੀ। ਅੱਗੋਂ ਗੁਰਮੀਤ ਕਹਿੰਦੀ ਆ, ਨਹੀਂ ਜੀ, ਮੈਂ ਤਾਂ ਸੇਵਾ ਕਰਨ ਦੇ ਵਾਸਤੇ ਆਈ ਹਾਂ। ਮੈਂ ਆਪਣੇ ਪਤੀ ਦੇ ਘਰਦਿਆਂ ਦੀ ਬਿਲਕੁਲ ਆਪਣੇ ਮਾਤਾ ਪਿਤਾ ਵਾਂਗ ਸੇਵਾ ਕਰਾਂਗੀ। ਮੇਰੀ ਕਿਹੜਾ ਮਾਤਾ ਸੀ, ਅੱਜ ਮੈਨੂੰ ਮਾਂ ਮਿਲ ਗਈ ਹੈ। ਚਲੋ ਜੀ, ਸੱਸ ਵੀ ਬਹੁਤ ਖੁਸ਼ ਹੈ। ਲੇਕਿਨ ਇਸ ਘਰ ਦਾ ਮਾਹੌਲ ਉਸਦੇ ਘਰ ਦੇ ਤੋਂ ਬਹੁਤ ਉਲਟ ਸੀ। ਇੱਥੇ ਬਿਲਕੁਲ ਅਲੱਗ ਵਰਤਾਵ ਕੀਤਾ ਜਾਂਦਾ ਸੀ। ਗੁਰਮੀਤ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਦੀ ਹੈ। ਘਰ ਦੇ ਸਭ ਲੋਕ ਸ਼ਰਾਬਾਂ ਪੀਂਦੇ ਹਨ, ਇੱਥੋਂ ਤੱਕ ਕਿ ਸੱਸ ਵੀ ਜਿਹੜੀ ਹੈ ਉਹ ਵੀ ਕਿੱਟੀ ਪਾਰਟੀਆਂ ਦੇ ਨਾਮ ਤੇ ਬੀਅਰਾਂ ਪੀਂਦੀ ਹੈ, ਸਿਗਰਟਾਂ ਪੀਂਦੀ ਹੈ। ਘਰ ਦੇ ਵਿੱਚ ਇਹੋ ਜਿਹਾ ਮਾਹੌਲ ਹੈ, ਗੁਰੂ ਘਰ ਤੱਕ ਕੋਈ ਜਾਂਦਾ ਨਹੀਂ ਤੇ ਸਭ ਲੋਕ ਆਪਸ ਦੇ ਵਿੱਚ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਹਨ। ਕਿਸੇ ਨੂੰ ਇੱਕ ਦੂਜੇ ਨਾਲ ਕੋਈ ਬਹੁਤਾ ਮਤਲਬ ਨਹੀਂ ਹੈ। ਸਭ ਲੋਕ ਬਸ ਨੌਕਰਾਂ ਤੇ ਨਿਰਭਰ ਹਨ, ਆਪਣੇ ਬੈੱਡ ਤੋਂ ਥੱਲੇ ਵੀ ਨਹੀਂ ਉਤਰਦੇ। ਸਭ ਲੋਕ ਆਲਸੀ ਹਨ। ਇੱਥੋਂ ਦਾ ਮਾਹੌਲ ਦੇਖ ਕੇ ਗੁਰਮੀਤ ਨੂੰ ਥੋੜ੍ਹਾ ਬਹੁਤਾ ਅਲੱਗ ਤਾਂ ਲੱਗਦਾ ਹੈ, ਲੇਕਿਨ ਫਿਰ ਸੋਚਦੀ ਹੈ ਵੀ ਕੋਈ ਗੱਲ ਨਹੀਂ, ਆਪਾਂ ਨੂੰ ਵੀ ਇਹੀ ਮਾਹੌਲ ਦੀ ਆਦਤ ਬਣ ਜਾਵੇਗੀ। ਹੁਣ ਘਰ ਦੇ ਵਿੱਚ ਗੁਰਮੀਤ ਇਕੱਲੀ ਹੈ ਜੋ ਕਿ ਗੁਰੂ ਘਰ ਜਾਂਦੀ ਹੈ ਤੇ ਸਵੇਰੇ ਸਵੇਰੇ ਉੱਠ ਕੇ ਪ੍ਰਸ਼ਾਦ ਲੈ ਕੇ ਆਪਣੇ ਘਰ ਵਾਲੇ ਨੂੰ ਖਵਾਉਂਦੀ ਹੈ। ਲੇਕਿਨ ਘਰ ਵਾਲਾ ਤਾਂ ਰਾਤ ਦਾ ਸ਼ਰਾਬ ਦਾ ਰੱਜਿਆ ਹੁੰਦਾ ਹੈ, ਉਸ ਨੂੰ ਕੋਈ ਸੁੱਝ ਨਹੀਂ ਹੁੰਦੀ ਕਿਹੜਾ ਪ੍ਰਸ਼ਾਦ ਹੈ ਤੇ ਕੌਣ ਗੁਰਮੀਤ। ਸ਼ਾਇਦ ਵਿਆਹ ਵਾਲੇ ਦਿਨ ਵੀ ਉਹ ਰੱਜਿਆ ਹੋਵੇਗਾ, ਉਸਨੂੰ ਕੋਈ ਯਾਦ ਵੀ ਨਹੀਂ ਕਿ ਮੇਰਾ ਵਿਆਹ ਹੋ ਚੁੱਕਿਆ ਹੈ। ਉਸ ਤੋਂ ਬਾਅਦ ਤਾਂ ਬਸ ਉਹ ਸ਼ਰਾਬ ਪੀ ਕੇ ਡਿੱਗਿਆ ਰਹਿੰਦਾ ਹੈ। ਗੁਰਮੀਤ ਨਾਲ ਤਾਂ ਉਸਨੇ ਢੰਗ ਨਾਲ ਕਦੇ ਗੱਲ ਵੀ ਨਹੀਂ ਕੀਤੀ। ਹੌਲੀ ਹੌਲੀ ਚੱਲੋ ਗੁਰਮੀਤ ਉੱਥੋਂ ਦੀ ਆਦਤ ਪਾ ਲੈਂਦੀ ਹੈ, ਲੇਕਿਨ ਲਖਵਿੰਦਰ ਨੂੰ ਆਪਣੀ ਨਵੀਂ ਬਹੂ ਜਿਹੜੀ ਹੈ ਖਾਸ ਪਸੰਦ ਨਹੀਂ ਆਉਂਦੀ, ਕਿਉਂਕਿ ਉਸ ਦੀਆਂ ਆਦਤਾਂ ਬਿਲਕੁਲ ਇਹੋ ਜਿਹੀਆਂ ਨਹੀਂ ਸਨ ਜਿਹੋ ਜਿਹੀਆਂ ਉਹ ਕਲੱਬਾਂ ਵਾਲੀਆਂ ਕੁੜੀਆਂ ਦੇ ਵਿੱਚ ਭਾਲਦਾ ਸੀ। ਉਸਨੂੰ ਤਾਂ ਕਲੱਬਾਂ ਵਾਲੀਆਂ ਕੁੜੀਆਂ ਜੋ ਕਿ ਸ਼ਰਾਬਾਂ ਪੀਂਦੀਆਂ ਹਨ ਉਹ ਪਸੰਦ ਸਨ। ਗੁਰਮੀਤ ਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਕਰਦਾ। ਹੌਲੀ ਹੌਲੀ ਕੁੱਟਮਾਰ ਕਰਨਾ ਵੀ ਸ਼ੁਰੂ ਕਰ ਦਿੰਦਾ ਹੈ। ਗੁਰਮੀਤ ਡਰਦੀ ਮਾਰੀ ਆਪਣੇ ਪਿਤਾ ਦੇ ਕੋਲ ਗੱਲ ਨਹੀਂ ਕਰਦੀ, ਕਿਉਂਕਿ ਉਸਨੂੰ ਪਤਾ ਹੈ ਪਿਤਾ ਜੀ ਦਿਲ ਦੇ ਮਰੀਜ਼ ਹਨ। ਆਪਣੇ ਪਿਤਾ ਦੀ ਬਹੁਤ ਫਿਕਰ ਕਰਦੀ ਹੈ। ਜੇਕਰ ਮੈਂ ਇਹੋ ਜਿਹੀ ਗੱਲ ਦੱਸਾਂਗੀ, ਉਹਨਾਂ ਨੇ ਇੱਕ ਮਿੰਟ ਵੀ ਨਹੀਂ ਲਗਾਉਣੀ, ਮੈਨੂੰ ਇੱਥੋਂ ਲੈ ਜਾਣਗੇ ਤੇ ਸਾਰੀ ਜ਼ਿੰਦਗੀ ਟੈਨਸ਼ਨ ਦੇ ਵਿੱਚ ਰਹਿਣਗੇ। ਉਸਨੂੰ ਆਪਣੇ ਪਿਤਾ ਦੀ ਇੱਜ਼ਤ ਵੀ ਬਹੁਤ ਪਿਆਰੀ ਹੈ। ਜੇਕਰ ਮੇਰੇ ਪਿਤਾ ਦੀ ਬੇਟੀ ਇਸ ਤਰ੍ਹਾਂ ਆਪਣੇ ਸਹੁਰੇ ਘਰ ਤੋਂ ਵਾਪਸ ਆ ਕੇ ਪੇਕੇ ਪਰਿਵਾਰ ਬੈਠ ਜਾਵੇਗੀ ਤਾਂ ਕੀ ਇੱਜ਼ਤ ਰਹਿ ਜਾਵੇਗੀ ਮੇਰੇ ਪਿਤਾ ਜੀ ਦੀ? ਸਾਰੇ ਗੱਲਾਂ ਬਣਾਉਣਗੇ। ਇਸੇ ਕਰਕੇ ਵਿਚਾਰੀ ਚੁੱਪ ਹੈ ਤੇ ਆਪਣੇ ਘਰ ਗੱਲ ਨਹੀਂ ਦੱਸਦੀ। ਬਹੁਤ ਸਿਆਣੀ ਕੁੜੀ ਹੈ, ਲੇਕਿਨ ਉਸਦੀ ਸਿਆਣਪ ਜਿਹੜੀ ਹੈ ਸਹੁਰੇ ਪਰਿਵਾਰ ਨੂੰ ਖਾਸ ਭਾਉਂਦੀ ਨਹੀਂ। ਸਭ ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਹਨ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਸਮਾਂ ਬੀਤਦਾ ਜਾਂਦਾ ਹੈ। ਲਖਵਿੰਦਰ ਹੌਲੀ ਹੌਲੀ ਆਪਣੇ ਲੱਛਣ ਤੇਜ਼ ਕਰ ਦਿੰਦਾ ਹੈ, ਕੁੱਟਮਾਰ ਜਿਹੜੀ ਹੈ ਵਧਾ ਦਿੰਦਾ ਹੈ। ਹੌਲੀ ਹੌਲੀ ਸ਼ਰਾਬ ਪੀ ਕੇ ਇੰਨਾ ਕੁੱਟਦਾ ਹੈ ਕਿ ਖੂਨ ਵੀ ਨਿਕਲ ਆਉਂਦਾ ਹੈ। ਇੱਕ ਵਾਰ ਤਾਂ ਉਸਨੇ ਬੈਲਟ ਮਾਰੀ ਤੇ ਗੁਰਮੀਤ ਵਿਚਾਰੀ ਬਚ ਗਈ, ਨਹੀਂ ਤਾਂ ਅੱਜ ਉਸਦੇ ਨੀਲ ਪੈ ਜਾਣਾ ਸੀ। ਤੇ ਵਿਚਾਰੀ ਖੁੰਝੇ ਬੈਠ ਕੇ ਰੋਂਦੀ ਰਹਿੰਦੀ ਹੈ, ਆਪਣੀ ਕਿਸਮਤ ਨੂੰ ਕੋਸਦੀ ਹੈ। ਪਤਾ ਨਹੀਂ ਮੈਂ ਕਿਹੜੇ ਪਾਪ ਉਸ ਸਮੇਂ ਕਰ ਦਿੱਤੇ ਹੋਣਗੇ, ਮੈਂ ਕੀ ਕੁਝ ਕਰ ਦਿੱਤਾ ਹੋਵੇਗਾ ਜੋ ਮੇਰੇ ਨਾਲ ਆਹ ਸਭ ਕੁਝ ਹੋ ਰਿਹਾ ਹੈ। ਵਿਚਾਰੀ ਗੁਰੂ ਘਰ ਜਾਂਦੀ ਹੈ, ਰੱਬ ਅੱਗੇ ਅਰਦਾਸ ਕਰਦੀ ਹੈ, ਰੱਬਾ ਆਹ ਮੇਰੇ ਨਾਲ ਕੀ ਹੋ ਰਿਹਾ ਹੈ? ਇਹ ਸਭ ਕੁਝ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੈਂ ਕਦੇ ਕਿਸੇ ਦਾ ਕੀ ਮਾੜਾ ਕਰ ਦਿੱਤਾ? ਧੀਆਂ ਦੇ ਲੇਖ ਇਸ ਤਰ੍ਹਾਂ ਰੱਬਾ ਤੂੰ ਕਿਉਂ ਲਿਖਦਾ ਹੈ? ਬਾਰ-ਬਾਰ ਰੱਬ ਨੂੰ ਕੋਸਦੀ ਹੈ, ਲੇਕਿਨ ਫਿਰ ਵੀ ਚਲੋ ਆਪਣੇ ਪਿਤਾ ਜੀ ਨੂੰ ਨਹੀਂ ਦੱਸਦੀ। ਸਹੁਰੇ ਪਰਿਵਾਰ ਜਿਵੇਂ ਵੀ ਹੈ ਬੈਠੀ ਰਹਿੰਦੀ ਹੈ। ਦਿਨੋਂ ਦਿਨ ਸਹੁਰਿਆਂ ਦਾ ਵਿਵਹਾਰ ਉਸ ਵਾਸਤੇ ਮਾੜੇ ਤੋਂ ਮਾੜਾ ਹੁੰਦਾ ਜਾਂਦਾ ਹੈ। ਇੱਕ ਦਿਨ ਸ਼ਰਾਬ ਪੀ ਕੇ ਲਖਵਿੰਦਰ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਉੱਥੋਂ ਭੱਜ ਜਾਂਦੀ ਹੈ ਤੇ ਭੱਜ ਕੇ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਹੋਟਲ ਦੇ ਵਿੱਚ ਰਹਿੰਦੀ ਹੈ। ਹੌਲੀ ਹੌਲੀ ਕਰਦਿਆਂ ਹੋਟਲ ਦੇ ਵਿੱਚ ਉਸ ਨੂੰ ਹਫ਼ਤਾ ਹੋ ਚੁੱਕਿਆ ਹੈ ਤੇ ਉੱਥੇ ਬੈਠੀ ਰਹਿੰਦੀ ਹੈ। ਨਾ ਤਾਂ ਉਸ ਨੂੰ ਸਹੁਰੇ ਪਰਿਵਾਰ ਦਾ ਕਿਸੇ ਦਾ ਫੋਨ ਆਇਆ ਕਿ ਤੂੰ ਇੱਥੇ ਆ ਜਾ। ਉਹਨਾਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਲੱਗਿਆ ਹੋਵੇਗਾ ਕਿ ਘਰੋਂ ਨੂੰਹ ਰਾਣੀ ਗਾਇਬ ਹੋ ਚੁੱਕੀ ਹੈ। ਨਾ ਹੀ ਆਪਣੇ ਪਿਤਾ ਜੀ ਨੂੰ ਫੋਨ ਕਰਦੀ ਹੈ। ਪਿਤਾ ਜੀ ਦਾ ਫੋਨ ਇੱਕ ਦੋ ਵਾਰ ਆਉਂਦਾ ਵੀ ਹੈ ਤਾਂ ਹੱਸ ਕੇ ਕਹਿ ਦਿੰਦੀ ਹੈ, ਸਭ ਕੁਝ ਠੀਕ ਹੈ, ਮੈਂ ਇੱਥੇ ਸਹੀ ਹਾਂ, ਤੁਸੀਂ ਆ ਸਕਦੇ ਹੋ। ਕਿਉਂਕਿ ਉਸਨੂੰ ਪਤਾ ਹੈ ਕਿ ਪਿਤਾ ਜੀ ਆਪਣੇ ਕੰਮਾਂ ਦੇ ਵਿੱਚ ਇੰਨਾ ਰੁੱਝੇ ਹਨ, ਮੇਰੇ ਕੋਲ ਸ਼ਾਇਦ ਹੀ ਉਹਨਾਂ ਕੋਲ ਆਇਆ ਜਾਣਾ ਹੈ, ਤਾਂ ਕਰਕੇ ਝੂਠਾ ਮੂਠਾ ਲਾਰਾ ਲਗਾ ਦਿੰਦੀ ਹੈ। ਹੌਲੀ ਹੌਲੀ ਉਸਦੇ ਪੈਸੇ ਜਿਹੜੇ ਹਨ ਖਤਮ ਹੋ ਚੁੱਕੇ ਹਨ। ਆਪਣੇ ਪਿਤਾ ਤੋਂ ਮੰਗਣਾ ਨਹੀਂ ਚਾਹੁੰਦੀ, ਨਾ ਹੀ ਆਪਣੇ ਸਹੁਰਿਆਂ ਤੋਂ ਮੰਗਣਾ ਚਾਹੁੰਦੀ ਹੈ। ਸੋਚਦੀ ਹੈ ਕੋਈ ਨਾ ਕੋਈ ਕੰਮਕਾਰ ਲੱਭ ਲਵਾਂਗੀ, ਮੈਂ ਬੀ ਏ ਪਾਸ ਹਾਂ, ਮੈਨੂੰ ਕੁਝ ਨਾ ਕੁਝ ਕੰਮ ਮਿਲ ਜਾਵੇਗਾ, ਕਿਰਾਏ 'ਤੇ ਮੈਂ ਇੱਥੇ ਕੁਝ ਲੈ ਲਵਾਂਗੀ, ਇੱਥੇ ਆਪਣਾ ਗੁਜ਼ਾਰਾ ਥੋੜ੍ਹਾ ਬਹੁਤਾ ਜਿਵੇਂ ਵੀ ਕਰ ਲਵਾਂਗੀ। ਲੇਕਿਨ ਜਿਹੜੀ ਕੁੜੀ ਮਹਿਲਾਂ ਦੇ ਵਿੱਚ ਪੜ੍ਹੀ ਹੋਵੇ, ਉਸਨੂੰ ਛੋਟੀਆਂ ਮੋਟੀਆਂ ਗੱਲਾਂ ਕਿੱਥੇ ਰਾਸ ਆਉਂਦੀਆਂ ਹਨ? ਕਿੱਥੇ ਕਿਰਾਏ ਦੇ ਮਕਾਨਾਂ ਦੇ ਵਿੱਚ ਰਹਿ ਪਾਉਂਦੀ ਹੈ।
ਆਪਣੇ ਗਲ ਦੇ ਵਿੱਚ ਸੋਨੇ ਦੀ ਪਾਈ ਹੋਈ ਚੈਨ ਵੇਚ ਦਿੰਦੀ ਹੈ। ਜੋ ਵੀ ਥੋੜ੍ਹਾ ਬਹੁਤ ਪੈਸਾ ਆਉਂਦਾ ਹੈ, ਉਸਦੇ ਨਾਲ ਇੱਕ ਮਕਾਨ ਕਿਰਾਏ 'ਤੇ ਲੈ ਲੈਂਦੀ ਹੈ। ਬਾਕੀ ਪੈਸੇ ਆਪਣੇ ਕੋਲ ਰੱਖ ਲੈਂਦੀ ਹੈ ਤੇ ਇੱਕ ਨੌਕਰੀ ਦੀ ਤਲਾਸ਼ ਕਰਦੀ ਹੈ। ਪ੍ਰਾਈਵੇਟ ਸਕੂਲ ਦੇ ਵਿੱਚ ਉਸਨੂੰ ਨੌਕਰੀ ਮਿਲ ਜਾਂਦੀ ਹੈ। ਚਾਰ ਮਹੀਨੇ ਉਸਦੇ ਇਸੇ ਤਰ੍ਹਾਂ ਬੀਤ ਜਾਂਦੇ ਹਨ। ਹੌਲੀ ਹੌਲੀ, ਕਿਉਂਕਿ ਉਸਦੇ ਖਰਚੇ ਬਹੁਤ ਸਨ ਤੇ ਮਹਿਲਾਂ ਦੇ ਵਿੱਚ ਰਹਿਣ ਵਾਲੀ ਪ੍ਰਾਈਵੇਟ ਸਕੂਲ ਦੀ ਤਨਖਾਹ ਦੇ ਨਾਲ ਕਿੱਥੇ ਗੁਜ਼ਾਰਾ ਕਰ ਸਕਦੀ ਹੈ। ਇਸੇ ਤਰ੍ਹਾਂ ਚੱਲੋ ਜੀ, ਪੈਸੇ ਹੌਲੀ ਹੌਲੀ ਕਰਦਿਆਂ ਸਭ ਮੁੱਕ ਜਾਂਦੇ ਹਨ। ਹੁਣ ਉਸਦੇ ਕੋਲ ਕਿਰਾਇਆ ਭਰਨ ਦੇ ਪੈਸੇ ਨਹੀਂ। ਪ੍ਰਾਈਵੇਟ ਸਕੂਲ ਵਾਲੇ ਵੀ ਉਸਨੂੰ ਇੱਥੋਂ ਕੱਢ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਨਵੇਂ ਟੀਚਰ ਲੱਭ ਗਏ ਸਨ ਜੋ ਕਿ ਉਸ ਤੋਂ ਵੀ ਜ਼ਿਆਦਾ ਪੜ੍ਹੇ ਲਿਖੇ ਹਨ। ਹੁਣ ਉਸਦੇ ਕੋਲ ਕੋਈ ਕੰਮ ਨਹੀਂ, ਨਾ ਹੀ ਐਨੇ ਪੈਸੇ ਕਿ ਵੀ ਉਹ ਕਿਰਾਇਆ ਦੇ ਸਕੇ। ਛੇ ਮਹੀਨਿਆਂ ਦੇ ਵਿੱਚ ਉਸਦੀ ਹਾਲਤ ਜਿਹੜੀ ਹੈ ਬਿਲਕੁਲ ਖਰਾਬ ਹੋ ਚੁੱਕੀ ਹੈ। ਕੱਪੜੇ ਉਸਦੇ ਪੁਰਾਣੇ ਹੋ ਚੁੱਕੇ ਹਨ। ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ ਵਿਚਾਰੀ ਸੜਕਾਂ 'ਤੇ ਆ ਗਈ ਹੈ। ਇਸੇ ਤਰ੍ਹਾਂ ਹਾਲੇ ਹਫ਼ਤਾ ਹੋਇਆ ਹੈ ਜਦੋਂ ਉਸਨੂੰ ਮਕਾਨ ਮਾਲਕ ਨੇ ਕਿਰਾਇਆ ਨਾ ਹੋਣ ਕਰਕੇ ਘਰੋਂ ਕੱਢ ਦਿੱਤਾ ਹੈ ਤੇ ਉਸਨੇ ਪਰਵਾਹ ਨਹੀਂ ਕੀਤੀ ਵੀ ਉਹ ਇਕੱਲੀ ਕੁੜੀ ਵਿਚਾਰੀ ਕਿੱਧਰ ਜਾਵੇਗੀ, ਲੇਕਿਨ ਫਿਰ ਵੀ ਬਾਹਰ ਕੱਢ ਦਿੱਤਾ ਹੈ। ਹੁਣ ਵਿਚਾਰੀ ਕਰੇ ਤਾਂ ਕੀ ਕਰੇ? ਪੇਟ ਜਵਾਬ ਮੰਗਦਾ ਹੈ, ਪੇਟ ਭੁੱਖਾ ਹੈ। ਕੁਝ ਦਿਨ ਗੁਰੂ ਘਰ ਵਿੱਚੋਂ ਰੋਟੀ ਖਾਂਦੀ ਰਹੀ ਆ, ਲੇਕਿਨ ਫਿਰ ਵੀ ਪੈਸੇ ਦੀ ਤਾਂ ਜ਼ਰੂਰਤ ਹੈ। ਪੈਸੇ ਵਾਸਤੇ ਬਾਕੀਆਂ ਨੂੰ ਦੇਖਦੀ ਹੈ ਤੇ ਕੁਝ ਲੋਕ ਭੀਖ ਮੰਗਦੇ ਹਨ। ਵਿਚਾਰੀ ਬਿਨਾਂ ਚਾਹੁੰਦੇ ਹੋਏ ਵੀ ਆ ਭੀਖ ਮੰਗਣ ਲੱਗ ਜਾਂਦੀ ਹੈ। ਬੱਤੀਆਂ ਤੇ ਭੀਖ ਮੰਗਦੀ ਹੈ, ਕਦੇ ਕਿਤੇ ਚਲੀ ਜਾਂਦੀ ਹੈ, ਕਦੇ ਕਿੱਥੇ। ਇਸ ਤਰ੍ਹਾਂ ਵਿਚਾਰੀ ਆਪਣਾ ਗੁਜ਼ਾਰਾ ਕਰ ਰਹੀ ਹੈ। ਦੋਸਤੋ, ਇਸ ਤਰ੍ਹਾਂ ਗੁਜ਼ਾਰਾ ਕਰਦਿਆਂ ਕਰਦਿਆਂ ਇੱਕ ਦਿਨ ਅਚਾਨਕ ਇੱਕ ਮਹਿੰਗੀ ਗੱਡੀ ਉਸ ਨੂੰ ਰੁਕੀ ਦਿਖਦੀ ਹੈ। ਮਹਿੰਗੀ ਗੱਡੀ ਰੁਕੀ ਦੇਖ ਕੇ ਉਸਦੇ ਕੋਲ ਚਲੀ ਜਾਂਦੀ ਹੈ ਵੀ ਸ਼ਾਇਦ ਉਸ ਤੋਂ ਕੁਝ ਵਧੀਆ ਪੈਸੇ ਮਿਲ ਜਾਣਗੇ, ਲੇਕਿਨ ਅੱਜ ਉਸਦੇ ਪਿਤਾ ਦੀ ਗੱਡੀ ਉਸਦੇ ਸਾਹਮਣੇ ਹੈ। ਪਿਤਾ ਜੀ ਨੂੰ ਉਸਨੇ ਧਿਆਨ ਨਾਲ ਦੇਖਿਆ ਨਹੀਂ ਹੈ, ਲੇਕਿਨ ਜਿਵੇਂ ਹੀ ਕੋਲ ਆਉਂਦੀ ਹੈ ਤੇ ਆਪਣੇ ਪਿਤਾ ਨੂੰ ਦੇਖਦੀ ਹੈ, ਆਪਣਾ ਮੂੰਹ ਢੱਕ ਲੈਂਦੀ ਹੈ। ਉਹ ਜੇਕਰ ਉੱਥੋਂ ਭੱਜੇਗੀ ਤਾਂ ਉਹ ਉਸਨੂੰ ਪਛਾਣ ਲਵੇਗਾ, ਇੱਥੋਂ ਕਿਉਂ ਭੱਜੀ ਹੈ। ਉਸਦੇ ਮਗਰ ਜਾਣਗੇ ਤਾਂ ਸ਼ਾਇਦ ਉਹਨਾਂ ਨੂੰ ਪਤਾ ਲੱਗ ਜਾਵੇ, ਲੇਕਿਨ ਮੂੰਹ ਆਪਣਾ ਢੱਕ ਕੇ ਕੁਝ ਪੈਸੇ ਦੀ ਉਮੀਦ ਕਰਦੀ ਹੈ। ਉਸ ਨੂੰ ਉਮੀਦ ਹੈ ਵੀ ਕਿਉਂਕਿ ਪਿਤਾ ਜੀ ਉਸ ਨੂੰ ਪਤਾ ਹੈ ਹਮੇਸ਼ਾ ਦਾਨ ਪੁੰਨ ਕਰਦੇ ਹਨ। ਆਪਣੇ ਹੱਥ ਆਪਣੇ ਪਿਤਾ ਦੇ ਅੱਗੇ ਅੱਡ ਲੈਂਦੀ ਹੈ, ਲੇਕਿਨ ਉਹ ਭੁੱਲ ਚੁੱਕੀ ਹੈ ਹੱਥ ਦੇ ਵਿੱਚ ਉਹ ਕੰਗਣ ਹੈ, ਉਹ ਚੂੜੀ ਹੈ ਜੋ ਉਸਦੀ ਮਾਂ ਦੀ ਆਖਰੀ ਨਿਸ਼ਾਨੀ ਹੈ। ਮਾਂ ਦੀ ਚੂੜੀ ਹੱਥ ਦੇ ਵਿੱਚ ਦੇਖ ਕੇ ਪਿਤਾ ਜੀ ਉਸ ਨੂੰ ਝੱਟ ਪਛਾਣ ਜਾਂਦੇ ਹਨ। ਬਲਵਿੰਦਰ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਆਪਣੇ ਪਿਤਾ ਨੂੰ ਸਾਹਮਣੇ ਦੇਖ ਉਸ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ। ਆਪਣੀ ਇਹ ਜ਼ਿੰਦਗੀ ਤੋਂ ਤੰਗ ਆ ਚੁੱਕੀ ਸੀ ਤੇ ਆਪਣੇ ਪੁਰਾਣੇ ਦਿਨ ਯਾਦ ਕਰਕੇ, ਆਪਣੇ ਪਿਤਾ ਜੀ ਨੂੰ ਯਾਦ ਕਰਕੇ ਉੱਥੇ ਰੋ ਪੈਂਦੀ ਹੈ। ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਤੇ ਉੱਥੇ ਹੀ ਡਿੱਗ ਪੈਂਦੀ ਹੈ। ਪਿਤਾ ਜੀ ਵੀ ਉਸ ਨੂੰ ਗਲ ਨਾਲ ਲਾ ਕੇ ਰੋਣ ਲੱਗ ਜਾਂਦੇ ਹਨ। ਪੁੱਛਦਾ ਹੈ, ਧੀਏ ਤੂੰ ਇੱਥੇ ਕਿਵੇਂ? ਤੂੰ ਤਾਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਸੁਖੀ ਸੀ। ਉਹ ਤਾਂ ਮੇਰੀ ਗਲਤੀ ਹੈ, ਸ਼ਾਇਦ ਮੈਂ ਤੈਨੂੰ ਮਿਲਿਆ ਨਹੀਂ। ਮੈਂ ਤੈਨੂੰ ਫੋਨ ਕਰਕੇ ਵੀ ਤੇਰਾ ਹਾਲ ਚਾਲ ਨਹੀਂ ਪੁੱਛਿਆ। ਧੀਏ ਮੈਂ ਬਹੁਤ ਬਿਜੀ ਸੀ, ਮੇਰੀ ਗਲਤੀ ਹੋ ਗਈ ਹੈ।
ਮੈਂ ਬਹੁਤ ਮਾੜਾ ਆਦਮੀ ਹਾਂ, ਬਹੁਤ ਹੰਕਾਰੀ ਆਦਮੀ ਹਾਂ। ਸ਼ਾਇਦ ਰੱਬ ਨੇ ਮੈਨੂੰ ਮੇਰੇ ਹੰਕਾਰ ਦੀ ਸਜ਼ਾ ਦਿੱਤੀ ਹੈ। ਅੱਜ ਜੋ ਵੀ ਮੇਰੇ ਨਾਲ ਹੋਇਆ ਹੈ, ਸ਼ਾਇਦ ਮੇਰੇ ਕਰਮਾਂ ਕਰਕੇ ਹੋਇਆ ਹੈ। ਧੀ ਨੂੰ ਗਲ ਲਗਾ ਕੇ ਰੋਣ ਲੱਗ ਜਾਂਦਾ ਹੈ। ਨੇੜੇ ਦੇ ਹੋਟਲ ਦੇ ਵਿੱਚ ਚਲਾ ਜਾਂਦਾ ਹੈ। ਸੋਹਣੇ ਕੱਪੜੇ ਖਰੀਦ ਕੇ ਆਪਣੀ ਧੀ ਨੂੰ ਦਿੰਦਾ ਹੈ। ਧੀ ਨਹਾ ਧੋ ਕੇ ਬਾਹਰ ਨਿਕਲਦੀ ਹੈ, ਸੋਹਣੇ ਕੱਪੜੇ ਪਹਿਨਦੀ ਹੈ। ਅੱਜ ਪਹਿਲਾਂ ਵਰਗੇ ਕੱਪੜੇ ਪਾ ਕੇ ਬਹੁਤ ਖੁਸ਼ ਹੈ ਤੇ ਆਪਣੇ ਪਿਤਾ ਜੀ ਨੂੰ ਗਲ ਨਾਲ ਲਗਾ ਕੇ ਰੋਣ ਲੱਗ ਜਾਂਦੀ ਹੈ। ਸਾਰੀ ਗੱਲ ਆਪਣੀ ਉਸ ਹੋਟਲ ਦੇ ਵਿੱਚ ਦੱਸਦੀ ਹੈ। ਪਿਤਾ ਜੀ ਸੋਚਦੇ ਹਨ, ਮੇਰੀ ਕਿੰਨੀ ਵੱਡੀ ਗਲਤੀ ਸੀ, ਮੈਨੂੰ ਕਈਆਂ ਨੇ ਚੇਤਾਵਨੀ ਦਿੱਤੀ ਸੀ, ਲੇਕਿਨ ਮੈਂ ਪੈਸੇ ਦੇ ਪਿੱਛੇ ਲੱਗ ਕੇ ਤੈਨੂੰ ਉਹਨਾਂ ਦੇ ਨਾਲ ਤੋਰ ਦਿੱਤਾ। ਮੇਰੇ ਹੰਕਾਰ ਤੋਂ ਤਾਂ ਤੂੰ ਵਾਕਫ ਸੀ ਤੇ ਮੇਰੀ ਇੱਜ਼ਤ ਦੇ ਕਰਕੇ ਤੈਨੂੰ ਕਿੰਨਾ ਦੁੱਖ ਸਹਿਣਾ ਪਿਆ। ਜੇਕਰ ਮੇਰੇ ਕੋਲ ਤੂੰ ਪਹਿਲਾਂ ਆ ਜਾਂਦੀ ਤਾਂ ਕਿੰਨਾ ਚੰਗਾ ਹੋਣਾ ਸੀ। ਕਿਉਂ ਕੀਤਾ ਤੂੰ ਇਹ? ਲੇਕਿਨ ਅੱਗੋਂ ਗੁਰਮੀਤ ਰੋ ਪੈਂਦੀ ਹੈ ਤੇ ਕਹਿੰਦੀ ਹੈ, ਮੈਨੂੰ ਤੁਹਾਡੀ ਇੱਜ਼ਤ ਆਪਣੀ ਜਾਨ ਨਾਲੋਂ ਪਿਆਰੀ ਹੈ। ਜੇਕਰ ਤੁਸੀਂ ਹੁਣ ਵੀ ਕਹੋਗੇ ਵੀ ਇੱਥੋਂ ਚਲੀ ਜਾ, ਮੇਰੀ ਇੱਜ਼ਤ ਨੂੰ ਨੁਕਸਾਨ ਹੁੰਦਾ ਹੈ, ਮੈਂ ਇੱਥੋਂ ਚਲੀ ਜਾਵਾਂਗੀ। ਮੈਂ ਤੁਹਾਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦੀ ਹਾਂ। ਐਨੀ ਗੱਲ ਸੁਣ ਕੇ ਬਲਵਿੰਦਰ ਹੋਰ ਉੱਚੀ ਉੱਚੀ ਤਾਹ ਮਾਰ ਕੇ ਰੋਣ ਲੱਗ ਜਾਂਦਾ ਹੈ ਤੇ ਆਪਣੀ ਧੀ ਨੂੰ ਗਲ ਨਾਲ ਲਗਾ ਲੈਂਦਾ ਹੈ ਤੇ ਕਹਿੰਦਾ ਹੈ, ਮੈਂ ਸੁਪਨੇ ਦੇ ਵਿੱਚ ਵੀ ਤੈਨੂੰ ਆਹ ਗੱਲ ਨਹੀਂ ਕਹਿ ਸਕਦਾ, ਤੂੰ ਇੱਥੋਂ ਚਲੀ ਜਾ, ਮੈਂ ਆਪਣੀ ਜਾਨ ਦੇ ਦਿਆਂਗਾ, ਲੇਕਿਨ ਤੈਨੂੰ ਕਦੇ ਵੀ ਦੁੱਖ ਨਹੀਂ ਹੋਣ ਦੇਣਾ। ਮੇਰੇ ਕੋਲ ਇੰਨਾ ਸਭ ਕੁਝ ਹੈ, ਕਾਹਦੇ ਵਾਸਤੇ ਹੈ? ਸਭ ਤੇਰੇ ਵਾਸਤੇ ਤਾਂ ਹੈ। ਮੈਂ ਤੇਰੇ ਵਾਸਤੇ ਜਾਨ ਵਾਰਦਾ ਹਾਂ। ਤੂੰ ਇੰਨੀ ਚੰਗੀ ਹੈ, ਮੈਂ ਕਿੰਨਾ ਪਾਪੀ ਹਾਂ, ਕਿੰਨਾ ਮੂਰਖ ਹਾਂ ਜੋ ਆਪਣੀ ਧੀ ਨੂੰ ਸਮਝ ਨਹੀਂ ਪਾਇਆ। ਆਪਣੀ ਧੀ ਨੂੰ ਇੰਨਾ ਦੁੱਖ ਦਿੱਤਾ, ਤੜਪ ਦਿੱਤੀ, ਜੋ ਕਿ ਮੈਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਆਹ ਸਭ ਕੁਝ ਮੇਰੇ ਨਾਲ ਹੋ ਗਿਆ ਹੈ। ਘਰੇ ਚਲੇ ਜਾਂਦੇ ਹਨ ਤੇ ਉਹਨਾਂ ਤੇ ਕੇਸ ਕਰਦੇ ਹਨ ਵੀ ਇੰਨਾ ਸਭ ਕੁਝ ਉਹਨਾਂ ਨੇ ਕੀਤਾ ਹੈ। ਡੋਮੈਸਟਿਕ ਵਾਇਲੈਂਸ ਦਾ ਕੇਸ ਕਰਦੇ ਹਨ, ਕੇਸ ਜਿੱਤਦੇ ਹਨ ਤੇ ਉਹਨਾਂ ਨੂੰ ਸਜ਼ਾ ਵੀ ਦਿਵਾਉਂਦੇ ਹਨ, ਜੇਲ੍ਹ ਦੇ ਪਿੱਛੇ ਕਰ ਦਿੰਦੇ ਹਨ, ਸਬੂਤ ਇਕੱਠੇ ਕਰਦੇ ਹਨ। ਇਸੇ ਤਰ੍ਹਾਂ ਹੁਣ ਧੀ ਜਿਹੜੀ ਹੈ ਘਰ ਦੇ ਵਿੱਚ ਖੁਸ਼ ਹੈ, ਨਵੇਂ ਘਰ, ਸੋਹਣੇ ਪਰਿਵਾਰ ਦੇ ਵਿੱਚ, ਗੁਰਸਿੱਖ ਪਰਿਵਾਰ ਦੇ ਵਿੱਚ, ਜਿੱਥੇ ਗੁਰਮੀਤ ਰੋਜ਼ ਗੁਰੂ ਘਰ ਜਾ ਕੇ ਵਧੀਆ ਸੋਹਣੇ ਪਰਿਵਾਰ ਦੇ ਵਿੱਚ ਵਿਆਹੀ ਜਾਂਦੀ ਹੈ। ਭਾਵੇਂ ਉਹਨਾਂ ਦੇ ਕੋਲ ਓਨੇ ਪੈਸੇ ਨਹੀਂ ਹਨ, ਲੇਕਿਨ ਫਿਰ ਵੀ ਧੀ ਰਾਣੀ ਉੱਥੇ ਬੜੀ ਖੁਸ਼ ਹੈ। ਪੈਸੇ ਜਿਹੜੇ ਹੈ, ਬਲਵਿੰਦਰ ਸਿੰਘ ਦੀ ਜਾਇਦਾਦ ਉਸਨੇ ਆਪਣੇ ਜਮਾਈ ਦੇ ਨਾਮ ਕਰਾ ਦਿੱਤੀ ਹੈ। ਉਹ ਵੀ ਆਪ ਆਪਣੇ ਜਮਾਈ ਦੇ ਨਾਲ ਰਹਿਣ ਲੱਗ ਜਾਂਦਾ ਹੈ। ਹੁਣ ਉਸਦਾ ਹੰਕਾਰ ਬਿਲਕੁਲ ਘਟ ਚੁੱਕਿਆ ਸੀ। ਰਾਜਨੀਤੀ ਤੋਂ ਆਪਣੇ ਆਪ ਨੂੰ ਬਾਹਰ ਕੱਢ ਚੁੱਕਿਆ ਹੈ, ਨੇਤਿਆਂ ਦਾ ਖਹਿੜਾ ਛੱਡ ਚੁੱਕਿਆ ਹੈ ਤੇ ਆਪਣੇ ਘਰ ਸਕੂਨ ਨਾਲ ਰਹਿੰਦਾ ਹੈ। ਧੀ ਨੇ ਆਪਣੇ ਪਿਤਾ ਦੀ, ਆਪਣੇ ਸਹੁਰੇ ਦੀ ਬਰਾਬਰ ਸੇਵਾ ਕਰਦੀ ਹੈ। ਸਹੁਰਾ ਬੜਾ ਖੁਸ਼ ਹੈ ਕਿਉਂਕਿ ਬੜਾ ਵਧੀਆ ਪਰਿਵਾਰ ਉਸਨੂੰ ਮਿਲ ਗਿਆ ਹੈ ਤੇ ਇੱਧਰੋਂ ਬਲਵਿੰਦਰ ਵੀ ਬੜਾ ਸੁਖੀ ਹੈ। ਧੀ ਰਾਣੀ ਉਸਨੂੰ ਪੁੱਤਾਂ ਵਾਂਗ ਪਾਲ ਰਹੀ ਹੈ ਤੇ ਪੁੱਤਾਂ ਵਾਂਗ ਉਸਨੂੰ ਪਿਆਰ ਕਰਦੀ ਹੈ। ਦੋਸਤੋ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਕੀ ਸੋਚਦੇ ਹੋ ਤੁਸੀਂ ਬਲਵਿੰਦਰ ਬਾਰੇ? ਕਿ ਸੱਚਮੁੱਚ ਉਸਨੂੰ ਜੋ ਸਜ਼ਾ ਮਿਲੀ ਉਸਦੇ ਹੰਕਾਰ ਦੀ ਸੀ ਜਾਂ ਫਿਰ ਉਸਦੇ ਮਾੜੇ ਕਰਮਾਂ ਦੀ? ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।